ਨਸ਼ਿਆਂ ਵਿਰੁੱਧ ਜਾਗਰੂਕਤਾ ਪੈਦਾ ਕਰਨ ਲਈ ਸਰਕਾਰੀ ਪ੍ਰਾਇਮਰੀ ਸਕੂਲ ਕਾਠਗੜ੍ਹ ਵਿੱਚ ਕਰਵਾਇਆ ਗਿਆ ਸੈਮੀਨਾਰ। ਰੋਜ਼ਗਾਰ ਦੀ ਗਰੰਟੀ ਮਨੁੱਖ ਨੂੰ ਗਲਤ ਅਲਾਮਤਾਂ ਤੋਂ ਰੋਕਣ ਦਾ ਇੱਕੋ ਇੱਕ ਹੱਲ। ਪੰਜਾਬ 'ਚ ਨਸ਼ਿਆਂ ਦੀ ਰੋਕਥਾਮ ਲਈ ਜਿੱਥੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਵੱਡੇ ਉਪਰਾਲੇ ਕਰਦਿਆਂ ਨਸ਼ੇ ਦੀ ਰੋਕਥਾਮ ਲਈ ਹਰ ਤਰ੍ਹਾਂ ਦੀ ਜਾਗਰੂਕਤਾ ਮੁਹਿੰਮ ਚਲਾ ਕੇ ਉਸ ਨੂੰ ਠੱਲ੍ਹ ਪਾਉਣ ਲਈ ਯਤਨ ਕੀਤੇ ਜਾ ਰਹੇ ਨੇ, ਉਸੇ ਤਹਿਤ ਹੀ ਪੰਜਾਬ ਦੇ ਸਿੱਖਿਆ ਵਿਭਾਗ ਵੱਲੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਸਕੂਲਾਂ ਵਿੱਚ ਕਰਵਾਏ ਜਾ ਰਹੇ ਨੇ। ਇਸੇ ਤਹਿਤ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਕਾਠਗੜ੍ਹ ਵਿਖੇ ਸਕੂਲ ਸਿੱਖਿਆ ਵਿਭਾਗ ਦੀ ਹਦਾਇਤਾਂ ਅਨੁਸਾਰ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਨਰਿੰਦਰ ਸਿੰਘ ਦੀ ਯੋਗ ਅਗਵਾਈ, ਮੁੱਖ ਅਧਿਆਪਿਕਾ ਹਰਮੀਤ ਕੌਰ ਦੀ ਰਹਿਨੁਮਾਈ ਹੇਠ ਨਸ਼ਿਆਂ ਵਿਰੁੱਧ ਵਿਦਿਆਰਥੀਆਂ ਵਿੱਚ ਜਾਗਰੂਕਤਾ ਪੈਦਾ ਕਰਨ ਲਈ ਇੱਕ ਸੈਮੀਨਾਰ ਲਗਵਾਇਆ ਗਿਆ।
ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਵੀ ਨਸ਼ੇ ਵਿਰੋਧੀ ਕੈਂਪ ਲਗਾਏ ਜਾ ਰਹੇ ਨੇ। ਆਪਾਂ ਵੀ ਰਲ ਕੇ ਪਿੰਡ ਦੀ ਇੱਕ ਵਾਰੀ ਰੈਲੀ ਕੱਢੀ ਸੀ, ਕੱਢੀ ਸੀ ਨਾ? ਤੇ ਰੈਲੀ ਵੀ ਕੱਢੀ ਸੀ, ਕਾਫੀ ਕੁਝ ਕਰਦੇ ਰਹੇ ਆ। ਉਸੇ ਦੇ ਅੰਤਰਗਤ ਅੱਜ ਆਪਾਂ ਆਪਣੇ ਸਕੂਲ ਵਿੱਚ ਨਸ਼ਾ ਵਿਰੋਧੀ ਜਾਗਰੂਕਤਾ ਵਾਸਤੇ ਐਡਵੋਕੇਟ ਪਰਮਜੀਤ ਢਾਬਾ ਜੀ ਨੂੰ ਬੁਲਾਇਆ ਹੈ, ਤਾਂ ਕਿ ਉਹ ਆਪਾਂ ਨੂੰ ਇਹਦੇ ਬਾਰੇ ਹੋਰ ਜਾਣਕਾਰੀ ਦੇ ਸਕਣ। ਇਸ ਲਈ ਮੈਂ ਪਰਮਜੀਤ ਢਾਬਾ ਜੀ ਦਾ ਸਵਾਗਤ ਕਰਦੀ ਹਾਂ।
ਸੈਮੀਨਾਰ ਦੌਰਾਨ ਸੰਬੋਧਨ ਕਰਦੇ ਹੋਏ ਐਡਵੋਕੇਟ ਪਰਮਜੀਤ ਸਿੰਘ ਢਾਬਾ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਨਸ਼ੇ ਨਾਲ ਮਨੁੱਖ ਦਾ ਜੀਵਨ ਤਬਾਹ ਹੋ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਰੋਜ਼ਗਾਰ ਦੀ ਗਰੰਟੀ ਮਨੁੱਖ ਨੂੰ ਗਲਤ ਅਲਾਮਤਾਂ ਤੋਂ ਰੋਕਣ ਦਾ ਇੱਕੋ ਇੱਕ ਹੱਲ ਹੈ, ਜਿਸ ਵਿੱਚ ਸਾਡੀਆਂ ਸਰਕਾਰਾਂ ਨੂੰ ਗੰਭੀਰਤਾ ਨਾਲ ਸੋਚਣਾ ਪਵੇਗਾ।
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਕਾਠਗੜ੍ਹ ਵਿਖੇ ਨਸ਼ਿਆਂ ਖਿਲਾਫ ਔਰ ਨਸ਼ਾ ਪ੍ਰਤੀ ਚੇਤਨ ਕਰਨ ਵਾਸਤੇ ਇੱਕ ਜਿਹੜਾ ਸੈਮੀਨਾਰ ਕਰਵਾਇਆ ਗਿਆ ਹੈ। ਇਸ ਸੈਮੀਨਾਰ ਵਾਸਤੇ ਸਕੂਲ ਦੀ ਮੁੱਖ ਅਧਿਆਪਕਾ ਮੈਡਮ ਹਰਮੀਤ ਕੌਰ, ਪੂਰਾ ਸਮੂਹ ਸਟਾਫ ਔਰ ਵਿਦਿਆਰਥੀ ਜਿਹੜੇ ਹਾਜ਼ਰ ਸੀ ਔਰ ਇਹਦੇ ਵਿੱਚ ਨਸ਼ਿਆਂ ਬਾਰੇ ਜਿਹੜਾ ਜਾਗਰੂਕਤਾ ਸੰਬੰਧੀ ਬੱਚਿਆਂ ਨੂੰ ਦੱਸਿਆ ਗਿਆ ਔਰ ਖਾਸ ਤੌਰ ਤੇ ਨਸ਼ੇ ਕਿਉਂ ਸ਼ੁਰੂ ਹੁੰਦੇ ਨੇ ਔਰ ਨਸ਼ੇ ਕਿਵੇਂ ਖਤਮ ਕੀਤੇ ਜਾ ਸਕਦੇ ਨੇ, ਇਸ ਸੰਬੰਧੀ ਬੱਚਿਆਂ ਨੂੰ ਚੇਤਨ ਕੀਤਾ। ਭਾਵੇਂ ਬੱਚੇ ਉਮਰ ਦੇ ਵਿੱਚ ਛੋਟੇ ਨੇ, ਪਰ ਭਵਿੱਖ ਦਾ ਇਹ ਜਿਹੜਾ ਸਾਡੇ ਦੇਸ਼ ਦਾ, ਸਮਾਜ ਦਾ ਭਵਿੱਖ ਨੇ। ਇਸ ਦੇ ਵਿੱਚ ਅਸੀਂ ਕਹਿੰਦੇ ਕਿ ਨਸ਼ਾ ਸੱਚਮੁੱਚ ਇੱਕ ਕੋਹੜ ਹੈ, ਇਹ ਜ਼ਿੰਦਗੀ ਦੀ ਤਬਾਹੀ ਹੈ ਔਰ ਛੋਟੇ ਬੱਚੇ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਰੋਕਣ ਵਾਸਤੇ ਅਹਿਮ ਯੋਗਦਾਨ ਪਾ ਸਕਦੇ ਨੇ। ਪਰ ਨਾਲ ਦੀ ਨਾਲ ਅਸੀਂ ਇਹ ਜ਼ਰੂਰ ਚੇਤਨ ਕੀਤਾ। ਭਾਵੇਂ ਬੱਚੇ ਛੋਟੇ ਨੇ, ਪਰ ਟੀਚਰਾਂ ਦੇ ਮਾਧਿਅਮ ਦੇ ਰਾਹੀਂ ਸਮਾਜ ਨੂੰ ਇਹ ਮੈਸੇਜ ਜਾਵੇ ਕਿ ਸਰਕਾਰ ਜੋ ਜਿਹੜੀ ਵੀ ਬਣੇ, ਉਹ ਇਹ ਚੰਗਾ ਉਪਰਾਲਾ ਹੈ ਜੇਕਰ ਉਹ ਨਸ਼ੇ ਨੀਅਤ ਨਾਲ ਖਤਮ ਕਰਨ ਦੀ ਗੱਲ ਕਰ ਰਹੇ ਨੇ। ਪਰ ਜਿਹੜਾ ਜਵਾਨੀ ਹੈ, ਉਹ ਨਸ਼ਿਆਂ ਵਾਲੇ ਪਾਸੇ, ਲੁੱਟਾਂ ਖੋਹਾਂ ਵਾਲੇ ਪਾਸੇ ਉਹ ਇਸ ਕਰਕੇ ਜਾ ਰਹੀ ਹੈ, ਗਲਤ ਅਲਾਮਤਾਂ ਵਾਲੇ ਪਾਸੇ, ਕਿਉਂਕਿ ਉਹਨਾਂ ਕੋਲ ਰੁਜ਼ਗਾਰ ਦੀ ਅਣਹੋਂਦ ਹੈ, ਰੁਜ਼ਗਾਰ ਦੀ ਗਰੰਟੀ ਨਹੀਂ ਹੈ। ਜੇ ਰੁਜ਼ਗਾਰ ਦੀ ਗਰੰਟੀ ਸਮਾਜ ਵਿੱਚ ਹੋਏਗੀ, ਸਰਕਾਰਾਂ ਵੱਲੋਂ ਗਰੰਟੀ ਕੀਤੀ ਜਾਏਗੀ, ਤਾਂ ਫਿਰ ਜਿਹੜਾ ਇਹ ਨਸ਼ੇ ਜਾਂ ਗਲਤ ਅਲਾਮਤਾਂ ਜਿਹੜੀਆਂ ਨੇ, ਉਹ ਖਤਮ ਕੀਤੀਆਂ ਜਾ ਸਕਦੀਆਂ ਨੇ। ਮੁੱਖ ਰੂਪ ਦੇ ਵਿੱਚ ਸਰਕਾਰਾਂ ਰੁਜ਼ਗਾਰ ਦੀ ਗਰੰਟੀ ਕਰਨ ਔਰ ਉਸ ਤੋਂ ਬਾਅਦ ਜਿਹੜਾ ਸਾਰਾ ਕੁਝ ਜਿਹੜਾ ਅਭਿਆਨ ਚਲਾਉਣ ਦੀ, ਖਰਚੇ ਕਰਨ ਦੀ ਲੋੜ ਨਹੀਂ ਪੈਣੀ। ਜਦੋਂ ਮਨੁੱਖ ਉਹ ਰੁਜ਼ਗਾਰ ਵਾਲੇ ਲੱਗਿਆ ਹੋਏਗਾ, ਜਿਵੇਂ ਕਹਿੰਦੇ ਨੇ ਵਿਹਲਾ ਮਨ ਸ਼ੈਤਾਨ ਦਾ ਘਰ, ਜਦੋਂ ਰੁਜ਼ਗਾਰ ਹੋਏਗਾ ਤੇ ਉਹ ਵਿਹਲਾ ਨਹੀਂ ਹੋਏਗਾ, ਉਹ ਸ਼ੈਤਾਨੀ ਨਹੀਂ ਕਰੇਗਾ, ਗਲਤ ਕੰਮ ਨਹੀਂ ਕਰੇਗਾ। ਇਸ ਲਈ ਉਪਰਾਲਾ ਚੰਗਾ ਹੈ, ਪਰ ਨਾਲ ਦੀ ਨਾਲ ਇਹ ਜ਼ਰੂਰ ਕਹਿ ਸਕਦੇ ਸੁਝਾਅ ਨੇ ਸਰਕਾਰਾਂ ਨੂੰ ਕਿ ਇਹ ਜ਼ਰੂਰ ਹੈ ਰੁਜ਼ਗਾਰ ਦੀ ਗਰੰਟੀ ਕਰਨ, ਮੁਫਤ ਤੇ ਲਾਜ਼ਮੀ ਵਿੱਦਿਆ ਦੀ ਗਰੰਟੀ ਕਰਨ, ਇਲਾਜ ਦੀ ਫ੍ਰੀ ਗਰੰਟੀ ਕਰਨ, ਤਾਂ ਸਮਾਜ ਸਿਹਤਮੰਦ ਹੋਏ ਤਾਂ ਜ਼ਰੂਰ ਜਿਹੜਾ ਨਸ਼ਿਆਂ ਤੇ ਰੋਕਥਾਮ ਕੀਤੀ ਜਾ ਸਕਦੀ।
ਇਸ ਮੌਕੇ ਠੇਠ ਪੰਜਾਬੀ ਟੀਵੀ ਨਾਲ ਗੱਲਬਾਤ ਕਰਦਿਆਂ ਮੁੱਖ ਅਧਿਆਪਿਕਾ ਹਰਮੀਤ ਕੌਰ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਅਤੇ ਸਿੱਖਿਆ ਵਿਭਾਗ ਦੀ ਹਦਾਇਤਾਂ ਮੁਤਾਬਿਕ ਇਹ ਸੈਮੀਨਾਰ ਕਰਵਾ ਕੇ ਵਿਦਿਆਰਥੀਆਂ ਨੂੰ ਜਾਗਰੂਕ ਕੀਤਾ ਗਿਆ। ਮੰਚ ਦਾ ਸੰਚਾਲਨ ਅਧਿਆਪਕ ਕੁਲਦੀਪ ਸਿੰਘ ਵੱਲੋਂ ਬਖੂਬੀ ਕੀਤਾ ਗਿਆ। ਇਸ ਮੌਕੇ ਸੁਰਿੰਦਰ ਸਿੰਘ, ਜਸਵਿੰਦਰ ਕੁਮਾਰ, ਸੁਰਿੰਦਰ ਕੁਮਾਰ, ਭਗਵਾਨ ਸਿੰਘ, ਸ਼ਿਮਲਾ ਰਾਣੀ, ਸਰੋਜ ਰਾਣੀ, SMC committee ਦੇ ਸੈਮੀਨਾਰ ਸੁਰਿੰਦਰ ਸਿੰਘ ਆਦਿ ਹਾਜ਼ਰ ਸਨ।
ਮੇਰਾ ਨਾਮ ਹਰਮੀਤ ਕੌਰ, ਸਰਕਾਰੀ ਪ੍ਰਾਇਮਰੀ ਕਾਠਗੜ੍ਹ ਸਕੂਲ ਤੋਂ ਮੁੱਖ ਅਧਿਆਪਕ ਹਾਂ। ਜਿਵੇਂ ਕਿ ਸਰਕਾਰ ਦੀ ਹਦਾਇਤਾਂ ਅਨੁਸਾਰ ਸਕੂਲਾਂ ਵਿੱਚ ਨਸ਼ੇ ਵਿਰੋਧੀ ਕਾਫੀ ਮੁਹਿੰਮ ਚਲਾਈ ਜਾ ਰਹੀ ਹੈ, ਤਾਂ ਅੱਜ ਸਾਡੇ ਸਕੂਲ ਵਿੱਚ ਵੀ ਅਸੀਂ ਇਸ ਤੇ ਲੜੀ ਨੂੰ ਮਤਲਬ ਸੁਚਾਰੂ ਰੂਪ ਨਾਲ ਚਲਾਉਂਦੇ ਹੋਏ ਐਡਵੋਕੇਟ ਪਰਮਜੀਤ ਢਾਬਾ ਜੀ ਨੂੰ ਅੱਜ ਸਕੂਲ ਵਿੱਚ ਬੁਲਾਇਆ ਹੈ, ਤਾਂ ਕਿ ਉਹ ਸਾਡੇ ਬੱਚਿਆਂ ਨੂੰ ਨਸ਼ਿਆਂ ਵਿਰੁੱਧ ਕੁਝ ਵੀ ਮਤਲਬ ਕਿ ਲੈਕਚਰ ਦੇ ਕੇ ਬੱਚਿਆਂ ਨੂੰ ਜਿਹੜਾ ਹੈ ਉਹਦੇ ਪ੍ਰਤੀ ਜਾਗਰੂਕ ਕਰ ਸਕਣ। ਇਸ ਕਰਕੇ ਅੱਜ ਅਸੀਂ ਪਰਮਜੀਤ ਢਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਸਕੂਲ ਵਿੱਚ ਆਏ ਨੇ ਅਤੇ ਸਾਡੇ ਬੱਚਿਆਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਕੇ ਗਏ।
Theth Punjabi TV ਲਈ ਜਲਾਲਾਬਾਦ ਤੋਂ ਕੁਲਦੀਪ ਸਿੰਘ।